ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਆਖਰੀ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਆ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ। ਤੇ ਦੋ ਜਾਨਵਰ ਦਿਖਾਉਣੇ ਆ, ਦੋਵੇਂ ਪਲੂਣ ਵੱਛੀਆਂ ਦਿਖਾਉਣੀਆਂ ਤੁਹਾਨੂੰ ਮਿੱਤਰੋ। ਦੋਵਾਂ ਦੀ ਡਿਟੇਲ ਜਾਣਨੀ ਆ, ਕਿੰਨੇ ਕਿੰਨੇ ਦਿਨਾਂ ਦੀਆਂ ਕੱਚੀਆਂ ਵਾ, ਤੇ ਇਹ ਵੀ ਉਸ ਹਿਸਾਬ ਤੇ ਵਹਿੜਾਂ ਮਿਲਣੀਆਂ ਵਾ ਤੁਹਾਨੂੰ ਵੀ ਜਦੋਂ ਤੁਸੀਂ ਤੋਕੜਾਂ ਗੱਭਣਾਂ ਕਰ ਲਓ ਤਾਂ ਤੁਹਾਡਾ ਨੇੜੇ ਜੇ ਦਸੀ ਜੀ ਘਟ ਕੇ ਤੇ ਫਿਰ ਪੂਰੇ ਕਰਦੀਆਂ ਹੋਣ। ਆਪਣੀ ਸੋਚ ਇਹ ਹੁੰਦੀ ਆ ਵੀ ਜਿਹੜਾ ਵੀ ਦੁੱਧ ਵਾਲਾ ਭਰਾ ਪਸ਼ੂ ਲੈਂਦਾ ਨਾ, ਉਹਨੂੰ ਤੋਕੜ ਗੱਭਣ ਕਰਕੇ ਜਦੋਂ ਪਸ਼ੂ ਵੇਚੇ ਉਹ ਉਹਦਾ ਨੇੜੇ ਕੰਮ ਹੁੰਦਾ ਹੋਵੇ ਤੇ ਉਹ ਬੰਦਾ ਕਾਮਯਾਬ ਹਮੇਸ਼ਾ ਹੁੰਦਾ। ਜਿਹਨੇ ਸੱਜਰ ਲੱਖ ਦੀ ਲੈ ਕੇ ਤੋਕੜ ਕਰਕੇ ਪੱਚੀ ਦੀ ਵੇਚਣੀ ਆ, ਉਹ ਬੰਦਾ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ। ਅੱਜ ਉਸੇ ਤਰ੍ਹਾਂ ਦੇ ਨਗੀਨੇ ਤੁਹਾਨੂੰ ਵਿਖਾਉਣੇ ਆ, ਕਰਦੇ ਆ ਗੱਲਬਾਤ ਵੱਡੇ ਬਾਈ ਦੇ ਨਾਲ, ਡਿਟੇਲ ਜਾਂਦੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ ਜੀ, ਵਧੀਆ ਬਾਈ ਜੀ, ਆਪਣੇ ਦੱਸੋ ਜੀ।
ਸਿਹਤਾਂ ਤੇ ਘਰ ਠੀਕ ਆ? ਵੱਡੇ ਭਾਈ, ਜਰਸੀ ਵੈੜ ਆ ਜਿਹੜੀ, ਕਿੰਨੇ ਚਿਰ ਦੀ ਆ ਵੀਰੇ?
ਹਾਂਜੀ ਬਾਈ ਜੀ। ਇਹ ਬਾਈ ਚਾਰ ਪੰਜ ਦਿਨ ਦੀ ਕੱਚੀ ਹੈ ਬਸ।
ਚਾਰ ਪੰਜ ਦਿਨ। ਉਮਰ ਕਿੰਨੀ ਦੀ ਆ ਵੀਰੇ?
ਉਮਰ ਦੋ ਦੰਦ।
ਦੋ ਦੰਦ ਆ।
ਹਾਂਜੀ।
ਤੇ ਦਿਨ ਕਿੰਨੇ ਪਏ ਆ ਵੀਰੇ ਹਜੇ?
ਇਹ ਬਸ ਪੰਜ ਪੰਜ ਛੇ ਦਿਨ ਤੱਕ ਕੱਚੀ ਹੈ, ਪੰਜ ਛੇ ਦਿਨ।
ਪੰਜਾਂ ਛੇ ਦਿਨਾਂ ਦੀ ਕੱਚੀ ਆ।
ਹਾਂਜੀ, ਉੱਤੇ ਲੈ ਜੂ ਦਿਨ ਵੈਸੇ।
ਵੱਡੇ ਭਾਈ, ਤੇਰੇ ਤਜਰਬੇ ਮੁਤਾਬਕ ਤੂੰ ਗਾਈਆਂ ਰੱਖੀਆਂ ਹੋਈਆਂ ਜਿਵੇਂ ਘਰੇ, ਕਿੰਨਾ ਦੁੱਧ ਦੇ ਜੂਗੀ ਯਾਰ?
ਦੁੱਧ ਬਾਈ ਦੇ ਜੂਗੀ ਖੁੱਲਾ ਅਠਾਰਾਂ ਵੀਹ।
ਅਠਾਰਾਂ ਵੀਹ ਕਿਲੋ ਦੇ ਜੂ ਹਨਾ ਬਾਈ?
ਹਾਂਜੀ ਹਾਂਜੀ।
ਤੇ ਇਹਦੇ ਸੀਮਨ ਸੂਮਨ ਦਾ ਕੋਈ ਰਿਕਾਰਡ ਪਤਾ ਵੀਰੇ?
ਨਹੀਂ, ਸੀਮਨ ਦਾ ਰਿਕਾਰਡ ਦਾ ਨਹੀਂ ਬਾਈ ਇਹਦਾ ਹੈਗਾ।
ਓਕੇ।
ਹਾਂਜੀ।
ਤੇ ਗੱਬਣ ਦਾ ਵੀ ਨਹੀਂ ਪਤਾ ਵੀਰੇ? ਜੇ ਟੋਕਣ ਪਾਇਆ ਆਪਾਂ ਤਾਂ ਟੋਕਣ ਵਿਖਾ ਦੀ ਕੰਨ ਦੇ ਵਿੱਚ ਜਿਹੜਾ ਪਾਇਆ, ਇਹਦੇ ਤੋਂ ਗੱਬਣ ਹੋਊਗੀ ਤਾਂ ਸਰਚ ਮਾਰ ਲੈਣਗੇ ਭਰਾ ਵੀ, ਚਾਹੇ ਇਹ ਹੋ ਸਕਦੀ ਹੈ, ਕਿਉਂਕਿ ਮੇਰਾ ਮਨ ਕਹਿੰਦਾ ਵੀ ਕਿ ਚੰਗੀ ਟੀਮ ਹੋਊਗੀ ਇਹ, ਕਿਉਂਕਿ ਟੋਕਣ ਹੁੰਦਾ ਹੀ ਇਸੇ ਕੰਮ ਨੂੰ ਆ ਬਾਈ। ਤੇ ਵੀਰੇ ਕੱਢੀ ਬਾਹਰ ਨੂੰ ਕਰਾਂ ਦੀ ਹੁਣ ਇਹਦਾ। ਹੁਣ ਐ ਆ ਵੀ ਮੁੱਲ ਜਿਹਾ ਕਰਦੀ ਦੇਣ ਲੈਣ ਵਾਲਾ, ਕਿਤੇ ਇਹ ਨਾ ਹੋਵੇ ਮੰਨ ਲਾ ਵੀ ਵੀਡੀਓ ਵੇਖਦੇ ਵੇਖਦੇ ਨੂੰ ਅਗਲੇ ਨੂੰ ਦੰਦਲਾ ਪੈਣ ਵਾਲਾ ਕੰਮ ਕਰਦੇ ਮੁੱਲ ਮੰਗ ਕੇ, ਉਥੇ ਟਿਕਾਣੇ ਜਿਹੇ ਵਾਲੇ ਗੱਲ ਕਰਦੀ ਨੇੜੇ। ਹਾਂ, ਬੜੀ ਖਰੀ ਵੱਛੀ ਹਨਾ, ਤੁਰਦੀ ਤਰਦੀ ਬੜੀ ਚੰਗੀ ਆ ਹਨਾ ਬਾਈ। ਇੱਕ ਗਾਂ ਨਜ਼ਰ ਤਾਂ ਨਹੀਂ ਲੱਗਦੀ ਇਹਨੂੰ, ਕਿਉਂਕਿ ਰੰਗ ਇਹਦਾ ਨਾ ਕਰਮ ਵਾਲੀ ਦਾ ਕਾਲਾ ਵਾ ਤੇ ਕਾਲੇ ਰੰਗ ਨੂੰ ਨਜ਼ਰ ਘੱਟ ਲੱਗਦੀ ਹੁੰਦੀ ਆ ਹਮੇਸ਼ਾ। ਥਣ ਵੀ ਚੰਗਾ ਬਾਈ ਹਨਾ, ਸਾਰੀ ਚੰਗੀ ਆ ਵੱਛੀ।
ਥਣ ਬਹੁਤ ਚੰਗਾ ਲੱਗਾ ਜੀ।
ਲੈ ਵੀ ਸੱਜਣਾ, ਹੁਣ ਰੇਟ ਦੱਸ ਮੈਨੂੰ ਕੀ ਕਰੀਏ ਇਹਦਾ?
ਇਹਦਾ ਬਾਈ ਚੌਂਹਠ ਹਜ਼ਾਰ ਰੁਪਇਆ ਮੰਗਦੇ ਜੀ।
ਚੌਂਹਠ ਹਜ਼ਾਰ ਰੁਪਈਆ?
ਹਾਂਜੀ ਬਾਈ ਜੀ।
ਮੁੱਕਰ ਨਾ ਜਾਈ ਬਾਚੇ।
ਨਹੀਂ, ਚੌਂਹਠ ਹਜ਼ਾਰ ਰੁਪਇਆ ਮੰਗਦੇ।
ਦੇਣੀ ਕਿੰਨੇ ਦੀ, ਡਾਲੇ ਤੇ ਕਿੰਨੇ ਦੀ ਚੜਾਉਣਾ ਜੱਸ ਨੂੰ?
ਬਸ ਜੈਸ ਨੂੰ ਹੀ ਆਈ, ਮਾਨਤਾਨ ਹੋ ਜੂਗਾ ਜੀ।
ਨਹੀਂ ਐ ਨਾ ਕਰ ਯਾਰ, ਜਮਾਂ ਕਹਦੇ ਰੱਸਾ ਫੜਾ ਦਿੰਨਾ ਮੈਂ।
ਬਸ ਮਾਨਤਾਨ ਕਰ ਦਿਆਂਗੇ ਜੀ, ਬਾਹਰ ਦੀ ਦੇ ਦਾਂਗੇ ਜੀ।
ਦੱਸ ਦੇ ਦੱਸ ਦੇ ਕਿੰਨਾ ਕਰੇਗਾ? ਬਾਹਰ ਦੀ ਦੇ ਦੇਗਾ?
ਹਾਂਜੀ ਹਾਂਜੀ।
ਸੱਠ ਦੀ ਨਾ ਚੰਗੀ ਲੱਗੇ ਯਾਰ।
ਰੇਟ ਜਾਇਜ਼ ਹੀ ਹੈ ਜੀ।
ਵੇਖ ਲਓ ਯਾਰ, ਮੈਂ ਮੈਂ ਕਿਹੜਾ ਫਿਰ ਮੈਂ ਆਪ ਲੈਣੀ, ਕਿਸੇ ਨੂੰ ਦਵਾਉਣੀ ਆ। ਹੈ ਦੇ ਦੇਗਾ, ਲੱਗ ਗਿਆ ਪਤਾ ਜਿਹੜਾ ਚੁੱਪ ਕਰਕੇ।
ਹਾਂਜੀ ਹਾਂਜੀ, ਹੋ ਜੂ, ਕੋਈ ਗੱਲ ਕਰ ਲਾਂਗੇ।
ਠੀਕ ਆ ਬਈ। ਇਹ ਪਹਿਲੇ ਨੰਬਰ, ਦੋ ਨੰਬਰ ਵਾਲੀ ਜਿਹੜੀ ਵੀਰੇ, ਅੱਛਾ, ਇਹ ਦੰਦੋਂ ਖੀਰੀ ਆ ਹੈ।
ਹਾਂਜੀ, ਇਹ ਖੀਰੀ ਆ ਜੀ।
ਠੀਕ ਹੈ, ਕਿੰਨੇ ਦਿਨ ਲੈਂਦੀ ਆ ਵੱਡੇ ਭਾਈ?
ਇਹ ਲੈਂਦੀ ਆ ਜੀ, ਹਫਤਾ ਕੁ ਲੈਂਦੀ ਆ ਜੀ।
ਹਫਤਾ ਲੈ ਜੂ ਹੈ।
ਹਾਂਜੀ
ਵੱਛੀ ਇਹ ਵੀ ਤੇਰੀ ਚੰਗੀ ਆ ਹਨਾ ਬਾਈ?
ਹਾਂਜੀ ਬਾਈ।
ਇਹਦੇ ਕੋਈ ਸੀਮਨ ਸੂਮਨ ਦਾ ਪਤਾ ਵੀਰੇ?
ਨਹੀਂ, ਸੀਮਨ ਦਾ ਹੀ ਰੱਖਿਆ ਜੀ, ਕੋਈ ਨਹੀਂ ਪਤਾ ਜੀ।
ਓਕੇ ਠੀਕ ਆ, ਉਹ ਝੂਠ ਮਾਰਨ ਦਾ ਕੀ ਫਾਇਦਾ ਹਨਾ।
ਹਾਂਜੀ ਹਾਂਜੀ
ਤੋਰੀ ਬਾਈ ਇਹਨੂੰ, ਫੇਰ ਇਹਦੀ ਡਿਟੇਲ ਲੈਣਾ ਤੇਰਾ, ਮੈਨੂੰ ਤੋੜ ਕੇ ਵਿਖਾ ਕੇ ਦੀ ਬਣੂਗੀ ਚੰਗੀ ਵੱਛੀ। ਜੇ ਕੋਈ ਬਾਈ ਜੋੜਾ ਲੈ ਲਵੇ ਤੇ ਫਿਰ ਉਸ ਹਿਸਾਬ ਦਾ ਹੋ ਜਾਊਗਾ ਗੱਲਬਾਤ ਹੈ।
ਹਾਂਜੀ, ਉਸ ਹਿਸਾਬ ਨਾਲ ਹੋ ਜੂਗਾ ਜੀ, ਹੋ ਜੂਗਾ ਜੀ।
ਲੈ ਵੀ ਮਿੱਤਰੋ, ਜੋੜੇ ਲੈਣ ਦੇ ਵਿੱਚ ਵੱਡੀਆਂ ਛੋਟਾਂ ਹੋ ਜਾਣਗੀਆਂ। ਵੱਛੀਆਂ ਨਵਾਂ ਹਾਣ, ਪਹਿਲਾ ਪਹਿਲਾ ਸੂਆ ਆ, ਖੀਰੀ ਆ ਤੇ ਆ ਦੋ ਦੰਦ ਆ। ਜੇ ਤਿੰਨਾਂ ਦੀ ਦੋਵਾਂ ਦੀ ਗੱਲ ਮਿਲਾਈ ਫਿਰ ਤਿੰਨ ਦੰਦ ਬਣਦੇ ਆ। ਵੀ ਮੰਨ ਲਾ ਵੀ ਜੇ ਖੀਰੀ ਦੇ ਤਾਂ ਦੋ ਦੰਦ ਮਿਲਾਉਣੇ ਨਾ, ਫਿਰ ਤਿੰਨ ਦੰਦ ਬਣਦੀਆਂ ਦੋਵੇਂ। ਪਰ ਨਹੀਂ, ਤੁਸੀਂ ਢਾਂਚੇ ਵੱਲੋਂ, ਵਜੂਦ ਵੱਲੋਂ, ਵਜਨ ਵੱਲੋਂ ਚੰਗੀਆਂ ਵਾ, ਸਰੀਰਕ ਬਣਤਰ ਵੱਲੋਂ ਬੜੀਆਂ ਪੱਧਰੀਆਂ ਸਮੁੰਦਰੀਆਂ, ਨੈਣ ਨਕਸ਼ਾ ਵੱਛੀ ਡੱਬੀ ਦੇ ਵੀ ਬਹੁਤ ਚੰਗੇ ਆ। ਤੇ ਬਾਈ ਇਹਦੇ ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹਦਾ ਵੀ ਅਠਾਹਠ ਹਜ਼ਾਰ ਰੁਪਇਆ ਮੰਗਦੇ ਜੀ।
ਅਠਾਹਠ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਜੇ ਕੋਈ ਜੋੜਾ ਹੀ ਕਵੇ ਤਾਂ ਵੀਰੇ ਇੱਕ ਵੀਹ ਦਾ ਚੜਾ ਦੇਗਾ ਕਿ ਨਹੀਂ ਚੜਾਉਂਦਾ
ਜੋੜਾ ਕੋਈ ਗੱਲ ਨਹੀਂ, ਕਰ ਲਾਂਗੇ ਜੀ, ਕੋਈ ਗੱਲ ਨਹੀਂ, ਕਰ ਲਾਂਗੇ ਜੋੜੇ।
ਹੈ? ਠੀਕ ਆ ਬਈ। ਲੈ ਵੀ ਮਿੱਤਰੋ, ਮੰਨ ਲਾ ਵੀ ਥੋੜਾ ਬਹੁਤਾ ਹੋਰ ਪਵਾਊਗਾ ਕੋਈ ਦੋ ਚਾਰ ਹਜ਼ਾਰ, ਇਹ ਮੈਨੂੰ ਵੀ ਲੱਗ ਗਿਆ ਪਤਾ, ਪਰ ਚਲੋ ਕੋਈ ਨਾ ਗੱਲਬਾਤ ਕਰ ਲਿਓ ਬਾਈ ਨਾਲ। ਬਾਈ ਦੋਵੇਂ ਵੱਛੀਆਂ ਤੁਹਾਡੇ ਕੰਮ ਦੀਆਂ ਤੇ ਦੋਵਾਂ ਦੀ ਡਿਟੇਲ ਆ। ਤੇ ਨੰਬਰ ਦੇਈ ਕਰਾ ਦੀ ਵੀਰੇ,
ਨੰਬਰ ਉਹੀ ਲਾਉਣਾ ਆਪਾਂ।
ਉਹੀ ਲਾਉਣਾ, ਸਕਰੀਨ ਦੇ ਉੱਤੇ ਨੰਬਰ ਲੱਗਾ ਹੋਊਗਾ, ਗੱਲਬਾਤ ਲਈ ਸੰਪਰਕ ਕਰ ਲਿਓ।
ਹਾਂਜੀ ਹਾਂਜੀ।
ਪਿੰਡ ਗਿੱਲ ਆ, ਗਾਈਆਂ ਦੋ ਜਾਣਗੀਆਂ ਮੇਲਾ। ਧੰਨਵਾਦ।